ਲੈ ਕਿਉਂ ਨਹੀਂ ਹੁੰਦਾ, ਜੋਗੀ ਕਦੇ ਅੰਨੇ ਨਹੀਂ ਹੁੰਦੇ।
ਆਹੋ, ਕਦੇ ਐਨਕ ਨਹੀਂ ਲੱਗੀ ਹੁੰਦੀ ਜੋਗੀ ਦੇ।
ਹਾਂ,
ਹੂੰ।
ਵੇਖੀ ਹੈ ਕਦੇ ਐਨਕ ਲੱਗੀ?
ਕਿਉਂ ਨਹੀਂ ਹੁੰਦਾ? ਹੁੰਦਾ ਸਭ ਕੁਛ ਹੀ ਹੈ, ਪਰ ਵਰਤੇ ਦਾ ਇਸ ਨੂੰ ਉਹਨੂੰ ਪਤਾ ਹੁੰਦਾ ਵੀ ਹੈ ਕਿ ਨਹੀਂ ਹੈ।
ਵਰਤਦੇ ਹੀ ਆਪਾਂ ਤਾਂ।
ਤਾਂ ਹੀ ਤਾਂ ਤੈਨੂੰ ਆਵਾਜ਼ ਮਾਰ ਕੇ ਸੱਦ ਕੇ ਲਿਆਇਆ।
ਆਹੋ, ਮੇਰੇ ਹਾਮਦਿਆਂ ਨੇ ਸਾਰਿਆਂ ਨੇ ਨਿਗਾਹ ਬਣਾ ਲਈ, ਆਪਾਂ ਨਹੀਂ ਅਜੇ ਵਿਖਾਈ ਵੀ ਨਹੀਂ, ਐਨਕ ਵੀ ਨਹੀਂ ਲਵਾਈ ਆਪਾਂ।
ਬਸ ਚੱਲ ਮਹਾਰਾਜ ਨਾ ਹੀ ਨਾ ਹੀ ਬਣਾਵੇ, ਬੜੀਆਂ ਹੀ ਅੱਖਾਂ ਰੱਖੇ ਸਰਦਾਰ।
ਤੇ ਸੁਰਮਾ ਆਪਾਂ ਮੁੱਕਣ ਵੀ ਨਹੀਂ ਦਿੱਤਾ ਕਦੇ।
ਅੱਖਾਂ ਹੈ ਤਾਂ ਜਹਾਨ ਹੈ, ਅੱਖਾਂ ਨਹੀਂ ਤਾਂ ਕੁਛ ਵੀ ਨਹੀਂ ਹੈ।
ਹਾਂ,
ਕਾਲੀ ਰਾਤ ਹੈ, ਜਿੱਥੇ ਮਰਜ਼ੀ ਚੱਕ ਕੇ ਬਾਅਦ।
ਤੇ ਸੁਰਮਾ ਮੁੱਕਣ ਨਹੀਂ ਦਿੱਤਾ ਆਪਾਂ ਕਦੇ ਵੀ।
ਉਹ ਰਾਜਕਮਲ ਤੋਂ ਲੈਂਦੇ ਹੋਣਗੇ।
ਹਾਂ,
ਹਾਂ, ਉਹ ਵੀ ਆਪਣਾ ਹੀ ਭਰਾ, ਪਰ ਮਾੜੀ ਚੀਜ਼ ਨਹੀਂ ਕੋਈ ਵੀ ਦਿੰਦਾ। ਸਲਾਈ ਲਾਣੀ ਹੈ ਕਿ ਸੀਸੀ ਰੱਖਣੀ ਹੈ?
ਸੀਸੀ ਰੱਖਣੀ ਹੈ, ਸਲਾਈ ਹੁਣ ਟਾਈਮ ਹੀ ਹੈ ਨਹੀਂ ਨਾ, ਦੁਪਹਿਰੇ ਸਿਖਰ ਇੱਥੇ ਘੰਟਾ ਭਾਈ ਰੱਖੇਗਾ।
ਮੈਂ ਦੋ ਕੁ ਮਿੰਟ ਲੱਗੂਗਾ, ਉਹਨਾਂ ਚੀਜ਼ ਨਹੀਂ ਹੈ।
ਮੈਨੂੰ ਦਿਖਾ ਕਿਹੜਾ ਹੈ।
ਮੈਂ ਮੇਰੇ ਵਾਲਾ ਨਾ ਨਾ ਨਾ, ਪਾ ਕੇ ਤਾਂ ਦੇਖ, ਪਰ ਪਾ ਕੇ ਤਾਂ ਦੇਖਣਾ ਸੀ।
ਇੱਕ ਤਾਂ ਜਮਾ ਹੀ ਨਰਮ ਜਿਹਾ ਹੁੰਦਾ। ਸਲਾਈ ਤੋਂ ਕੀ ਕਰਾਉਣਾ ਹੈ? ਉਹ ਸੀਸੀ ਭਰਦੇ ਕਰਾਂ, ਸੀਸੀ ਭਰਦੇ ਪੰਜਾਹ ਰੁਪਈਏ ਬਣਾ ਲੈ।
ਤੇ ਥੋੜਾ ਜਿਹਾ ਪਾਣੀ ਮਿਲੂਗਾ ਸਰਦਾਰ? ਸੀਸੀ ਪਾਉ ਲਿਆ,
ਪਾਣੀ ਧੋ ਕੇ ਰੱਖਿਆ ਕਰ।
ਸਾਫ ਸਾਫ ਕਰਕੇ ਹੋਣੀ। ਦੋ ਤਿੰਨ ਸੀਆਂ ਦੇ, ਪੰਜ ਚਾਰ ਬਣਾਈਆਂ ਹੁੰਦੀਆਂ, ਉਹ ਪੰਜ ਚਾਰ ਜਾਂਦੀਆਂ ਵਿਕ, ਫਿਰ ਫਿਰ ਬਣਾ ਲੈਂਦੇ ਆ। ਤੈਨੂੰ ਤਾਂ ਹੀ ਕਹਿ ਸਲਾਈ ਲਾ ਕੇ ਵੇਖਦਾ, ਜਗਮਗ ਹੁੰਦੀਆਂ ਅੱਖਾਂ ਬਈ ਹਾਂ ਜੋਗੀਆ ਹੈ। ਫਿਰ ਕਹਿੰਦਾ ਵੀ ਹਾਂ।
ਆ ਮੁੰਡੇ ਨੂੰ ਦੇ ਦੇ ਦਵਾਈ।
ਕਿਹੜੇ ਨੂੰ ਪੀਣ ਵਾਲਾ ਵੀ ਹੈ ਸਰਦਾਰ ਇਹ?
ਇਹ ਪੀਣ ਵਾਲਾ ਹੈ? ਪੀਣ ਵਾਲੇ, ਪੀਣੀ ਆ ਭਾਵੇਂ ਪੀਲਾ ਪੀਣਾ ਤਾਂ ਸਹੀ ਹੈ ਯਾਰ।
ਸਹੀ ਹੈ, ਸਹੀ ਹੈ, ਪੀ ਲਾ।
ਐਂ ਤਾਂ ਕੋਈ ਛੱਪੜ ਤੋਂ ਭਰ ਤਾਂ ਨਹੀਂ ਫੜਾਇਆ,
ਨਹੀਂ ਪੁੱਛਣਾ ਫਿਰ ਸਰਦਾਰ।
ਟੈਂਪਰ ਚੋਂ ਲਿਆਂਦਾ।
ਉਹ ਆ ਤਾਂ ਉਹ ਆ ਨਾ ਕੰਡੇ ਜੋ ਟਿੱਬੇ ਤੇ ਪਏ ਸੀ ਇੱਕ ਤਾਂ।
ਸੇਹ ਦੇ ਕੰਡੇ ਆ,
ਅੱਛਾ,
ਹੂੰ
ਸੇਹ ਦਾ ਤਕਲਾ ਆਇਆ,
ਟਿੱਬੇ ਤੇ ਪਏ ਸੀ ਇਹ।
ਹੂੰ ਹੂੰ।
ਦੇਖ ਲੈ,
ਹਾਂ, ਉਹਨਾਂ ਦੇ
ਹੂੰ।
ਇਹ ਸੇਹ ਦਾ ਤਕਲਾ ਹੁੰਦਾ ਸਰਦਾਰ।
ਅੱਛਾ ਸਵੀਟੀ ਕੇ ਖੇਤ ਪਏ ਸੀਗੇ।
ਅੱਛਾ
ਉਹ ਪਰਾਂ ਉਹ ਤੇ ਪੱਠੇ ਕੋਲੇ ਪਏ।
ਸੋਲਰ ਕੰਨੀ। ਹੂੰ ਹੂੰ।
ਹਾਂ, ਇਹ ਤਾਂ ਸਾਡੇ ਪਿੰਡ 'ਚ ਸਰਦਾਰ ਦੇ ਬਰਗੇੜੀਏ ਦੇ ਖੇਤ 'ਚ ਬਹੁਤ ਆਈਆਂ ਫਿਰਦੀਆਂ, ਉੱਥੋਂ ਕਾ ਫੜਦੇ ਆ ਅਸੀਂ ਤਾਂ, ਉੱਥੋਂ ਜਾ ਕੇ ਚੁੱਕ ਲਿਆਉਂਦੇ ਆ, ਆਪੇ ਸਿੱਟ ਦਿੰਦੀਆਂ ਸਰਦਾਰ।
ਇਹ, ਅੱਛਾ, ਆਪੇ ਛੱਡ ਦਿੰਦੀਆਂ ਉਹ। ਕਮਾਲ ਹੈ ਕਿ ਨਹੀਂ ਜਮਾ ਯਾਰ?
ਜਿਵੇਂ ਮੋਰ ਦੇ ਮੋਰ ਦੇ ਖੰਭ ਜੇ ਝੜਦੇ ਆ ਉਵੇਂ
ਹਾਂ,
ਪੰਜਾਬੀ 'ਚ ਕਹਿੰਦੇ ਨਹੀਂ ਵੀ
ਤਿੱਖਾ ਪਾ।
ਹੋਰ।
ਕਿਹੜਾ ਤੁਹਾਡੇ ਸੇਹ ਦਾ ਕੰਡਾ ਦੱਬਿਆ ਜੋ ਰੋਜ਼ਾਨੇ ਲੜਾਈ ਹੁੰਦੀ ਹੈ, ਆਹ ਹੁੰਦਾ ਏ ਉਹ।
ਹੂੰ।
ਫਿਰ ਇਹਨੂੰ ਐ ਜਿਵੇਂ ਸਾਧ ਸੰਤ ਹੁੰਦੇ ਨਾ, ਕੋ ਪੀਰ ਕਾਲ ਕੇ ਤੇ ਫਿਰ ਦੇ ਦਿੰਦੇ ਵੀ ਨੱਪ ਦੇ ਫਲਾਣੇ ਦੇ ਘਰੇ ਜਾ ਕੇ।
ਅੱਛਾ,
ਫਿਰ ਸਰਦਾਰ ਹੱਸਦਾ ਵੀ ਰੋਣ ਲੱਗ ਜਾਂਦੇ ਆ। ਪਰ ਸੁਰਮੇ ਨੂੰ ਚੰਗਾ ਰਹਿੰਦਾ, ਇੱਕ ਦੂਜੇ ਇੱਕ ਦੂਜੇ ਦੀ ਅੱਖ ਤੇ ਸਰਟੀਫਿਕੇਟ ਨਹੀਂ ਆਉਣ ਦਿੰਦਾ, ਜਿਵੇਂ ਡਾਇਰੈਕਟ ਨਹੀਂ ਕਰਦਾ ਕਿਸੇ ਦੀ ਗੱਲ।
ਹੂੰ।
ਕੱਲਾ ਹੀ ਫਿਰਦਾ ਰਹੋ ਤਾਂ ਗਰਮੀ ਚ ਅੱਖ ਆਣ ਨਹੀਂ ਦਿੰਦਾ, ਗਰਮੀ ਚ ਲਾਲ ਹੋ ਜਾਂਦੀਆਂ ਅੱਖਾਂ, ਮੂੰਹ ਨਹੀਂ ਆਣ ਦੂੰਗਾ।
ਤਾਇਆ ਤੂੰ ਹਸਪਤਾਲਾਂ 'ਚ ਫਿਰਦਾ ਹੈ, ਹਸਪਤਾਲ ਇੱਥੇ ਤੇ ਪਿਆ- ਆ ਫਿਰਦਾ ਇੱਥੇ।
ਆਹੋ, ਡਾਕਟਰ ਤੇਰੇ ਵਾਰ ਕੇ ਫਿਰਦੇ ਆ,
ਹਾਂ, ਡਾਕਟਰ ਨਹੀਂ ਵੈਦ।
ਵੈਦ ਤੇਰੇ ਬਾਅਦ ਚ ਫਿਰਦੇ ਆ।
ਹਾਂ, ਡਾਕਟਰ ਹੋਰ ਚੀਜ਼ ਹੁੰਦੀ ਹੈ।
ਆਹੋ, ਵੈਦ।
ਚਾਚੇ ਨੂੰ ਪਤਾ, ਮੈਨੂੰ ਪਤਾ ਫੋਨ ਕਰਕੇ ਬੁਲਾਇਆ।